ਦੋ ਦਹਾਕਿਆਂ ਤੋਂ ਬਨੂੜ ਸ਼ਹਿਰ ਦੇ ਰੁਕੇ ਵਿਕਾਸ ਕਾਰਜ MLA ਨੀਨਾ ਮਿੱਤਲ ਨੇ ਕਰਵਾਏ ਸ਼ੁਰੂ। ਮਹਿਲਾ ਵਿੰਗ ਦੀ ਆਗੂ ਜਸਵਿੰਦਰ ਕੌਰ ਨੇ ਕੀਤਾ ਵਿਧਾਇਕ ਨੀਨਾ ਮਿੱਤਲ ਦਾ ਧੰਨਵਾਦ। ਬਨੂੜ ਸ਼ਹਿਰ ਵਿੱਚ ਪਿਛਲੇ ਦੋ ਦਹਾਕਿਆਂ ਤੋਂ ਰੁਕੇ ਹੋਏ ਵਿਕਾਸ ਕਾਰਜਾਂ ਨੂੰ ਵਿਧਾਇਕ ਨੀਨਾ ਮਿੱਤਲ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਆਮ ਆਦਮੀ ਪਾਰਟੀ ਦੇ ਸ਼ਹਿਰੀ ਆਗੂ ਲੱਕੀ ਸੰਧੂ, ਮਹਿਲਾ ਇੰਚਾਰਜ ਜਸਵਿੰਦਰ ਕੌਰ, ਕੌਂਸਲਰ ਭਜਨ ਲਾਲ ਨੰਦਾ, ਲਾਲਾ ਖਲੌਰ ਨੇ ਦੱਸਿਆ ਕਿ ਪਿਛਲੇ ਦੋ ਦਹਾਕਿਆਂ ਤੋਂ ਬਨੂੜ ਸ਼ਹਿਰ ਦੇ ਵਿਕਾਸ ਨੂੰ ਬਰੇਕਾਂ ਲੱਗੀਆਂ ਹੋਈਆਂ ਸਨ। ਲੋਕ ਗਲੀਆਂ ਵਿੱਚੋਂ ਲੰਘਣ ਸਮੇਂ ਬਹੁਤ ਦੁਖੀ ਸਨ, ਕਿਉਂਕਿ ਗਲੀਆਂ ਕੱਚੀਆਂ ਹੋਣ ਕਾਰਨ ਉਹਨਾਂ ਤੇ ਇੰਟਰਲੌਕ ਟਾਈਲਾਂ ਨਾ ਲੱਗ ਸਕੀਆਂ, ਜਿਸ ਕਾਰਨ ਬਰਸਾਤ ਵਿੱਚ ਹਰ ਇੱਕ ਰਾਹਗੀਰ ਦਾ ਉੱਥੋਂ ਲੰਘਣਾ ਮੁਸ਼ਕਲ ਹੁੰਦਾ ਸੀ। ਥੋੜ੍ਹੀ ਜਿਹੀ ਬਰਸਾਤ ਹੋਣ ਤੋਂ ਬਾਅਦ ਗਲੀਆਂ ਵਿੱਚ ਪਾਣੀ ਦੋ-ਦੋ ਦਿਨ ਖੜ੍ਹਾ ਰਹਿੰਦਾ ਸੀ, ਜਿਸ ਕਾਰਨ ਲੰਘਣ 'ਚ ਮੁਸ਼ਕਲ ਸੀ। ਉਸ ਦੇ ਨਾਲ-ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਹੋਇਆ ਸੀ, ਜਿਸ ਦੇ ਚਲਦਿਆਂ ਅੱਜ ਬਨੂੜ ਸ਼ਹਿਰ ਵਾਰਡ ਨੰਬਰ 12 ਵਾਡੀਆਂ ਬਸੀ ਕਲੋਨੀ ਵਿੱਚ ਸੜਕਾਂ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ 22 ਲੱਖ ਰੁਪਏ ਦੀ ਲਾਗਤ ਨਾਲ ਇੰਟਰਲੌਕ ਵਾਲੀ ਟਾਈਲਾਂ ਨਾਲ ਬਣਾਈ ਜਾਣ ਵਾਲੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਤੋਂ ਬਾਅਦ ਬਨੂੜ ਇਲਾਕੇ ਦੇ ਲੋਕਾਂ ਵੱਲੋਂ ਹਲਕਾ ਵਿਧਾਇਕ ਰਾਜਪੁਰਾ ਨੀਨਾ ਮਿੱਤਲ ਤੱਕ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਬਨੂੜ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਲਈ ਸ਼ਹਿਰੀ ਆਗੂ ਲੱਕੀ ਸੰਧੂ ਅਤੇ ਵਾਰਡ ਨੰਬਰ 10 ਦੀ ਇੰਚਾਰਜ ਅਤੇ ਮਹਿਲਾ ਵਿੰਗ ਦੀ ਆਗੂ ਜਸਵਿੰਦਰ ਕੌਰ, ਭਜਨ ਲਾਲ ਨੰਦਾ, ਲਾਲ ਖਲੋਰ ਅਤੇ ਆਮ ਆਦਮੀ ਪਾਰਟੀ ਦੇ ਸਮੂਹ ਵਰਕਰਾਂ ਨੂੰ ਨਾਲ ਲੈ ਕੇ ਅੱਜ ਬਨੂੜ ਵਿੱਚ ਗਲੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ, ਜਿਸ ਤੋਂ ਬਾਅਦ ਲੋਕਾਂ ਵੱਲੋਂ ਵਿਧਾਇਕ ਨੀਨਾ ਮਿੱਤਲ ਦਾ ਧੰਨਵਾਦ ਕੀਤਾ। ਦੂਜੇ ਪਾਸੇ ਬਨੂੜ ਵਾਰਡ ਨੰਬਰ 3 ਤੋਂ ਸਾਬਕਾ ਐਮਸੀ ਨਿੰਮੋ ਰਾਣੀ ਅਤੇ ਐਮਸੀ ਦੀਆਂ ਚੋਣਾਂ ਲੜ ਚੁੱਕੇ ਉਹਨਾਂ ਦੇ ਪਤੀ ਵਿਜੇ ਕੁਮਾਰ ਆਪਣੇ ਸੈਂਕੜੇ ਸਾਥੀਆਂ ਨਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਅਤੇ ਹਲਕਾ ਰਾਜਪੁਰਾ ਵਿੱਚ ਕਰਵਾਏ ਜਾ ਰਹੇ ਵਿਕਾਸ ਦੇ ਕੰਮਾਂ ਤੋਂ ਖੁਸ਼ ਹੋ ਕੇ ਅਕਾਲੀ ਦਲ ਨੂੰ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਅੱਜ ਵਿਜੇ ਕੁਮਾਰ ਜੀ, ਉਹਨਾਂ ਦੀ ਪਤਨੀ, ਸੈਂਕੜਾ ਸਾਥੀਆਂ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਜਦੋਂ ਵਿਜੇ ਕੁਮਾਰ ਜੀ ਨੇ ਦੇਖਿਆ ਕਿ ਦੂਸਰੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਹੈ, ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤੇ ਤੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਵਿਜੇ ਕੁਮਾਰ ਜੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਔਰ ਮੈਂ ਇੱਕ ਗੱਲ ਬੜੇ ਦੁੱਖ ਨਾਲ ਕਹੂੰਗੀ ਕਿ ਬਨੂੜ 'ਚ ਅੱਜ ਮੈਂ ਜਿਹੜੇ ਵੀ ਵਾਰਡ 'ਚ ਗਈ ਹਾਂ, ਬੜਾ ਮਨ ਦੁਖੀ ਹੁੰਦਾ ਹੈ। ਈਵਨ ਕਿ ਪ੍ਰਧਾਨ ਦੇ ਵਾਰਡ 'ਚ ਵੀ ਜਾ ਕੇ ਆਈ ਹਾਂ, ਉੱਥੇ ਲੋਕਾਂ ਦਾ ਇੰਨਾ ਬੁਰਾ ਹਾਲ ਹੈ ਵੀ ਕਮੇਟੀ ਦਾ ਪ੍ਰਧਾਨ ਹੋ ਕੇ ਆਪਦੇ ਵਾਰਡ ਦੇ ਨਹੀਂ ਕੰਮ ਕਰਾ ਸਕੇ ਤਾਂ ਬਨੂੜ ਦੇ ਕੀ ਕਰਾਣਗੇ? ਇਸ ਵਾਰਡ ਵਿੱਚ ਵੀ ਕਾਂਗਰਸ ਦੇ ਐਮਸੀ ਸੀਗੇ, ਪਰ ਇਸ ਵਾਰਡ ਦਾ ਵੀ ਹਾਲ ਦੇਖੋ ਕਿੰਨਾ ਬੁਰਾ ਹਾਲ ਹੈ। ਤੇ ਮੈਂ ਇਹਨਾਂ ਨਾਲ ਵਾਅਦਾ ਕੀਤਾ ਕਿ 3-4 ਮਹੀਨਿਆਂ ਦੇ ਵਿੱਚ ਹੀ ਤੁਹਾਡੇ ਕੰਮ ਸ਼ੁਰੂ ਹੋ ਜਾਣਗੇ ਔਰ ਤੁਹਾਨੂੰ ਇਹ ਨਰਕ ਦੀ ਜ਼ਿੰਦਗੀ ਚੋਂ ਅਸੀਂ ਕੱਢਾਂਗੇ।
ਮੈਮ, ਜਿਵੇਂ ਵਿਕਾਸ ਕਾਰਜਾਂ ਦੇ
ਬਿਲਕੁਲ ਜੀ, ਅੱਜ ਵੀ ਅਸੀਂ ਚਾਰ ਪੰਜ ਗਲੀਆਂ ਦਾ ਮਹੂਰਤ ਕਰਕੇ ਆਏ, ਸ਼ੁਰੂਆਤ ਕਰਕੇ ਆਏ ਹਾਂ ਤੇ ਐਦਾਂ ਹੀ ਤੇਜ਼ੀ ਨਾਲ ਇਹ ਕੰਮ ਚੱਲਦੇ ਰਹਿਣਗੇ ਤਾਂ ਕਿ ਬਨੂੜ ਦੇ ਲੋਕ ਜਿਹੜੇ ਮੈਂ ਹੈਰਾਨ ਆ ਕਿ ਹਾਲੇ ਤੱਕ ਹੀ ਵਿਚਾਰੇ ਸੜਕਾਂ, ਗਲੀਆਂ, ਨਾਲੀਆਂ ਤੋਂ ਦੁਖੀ ਹੋਏ ਪਏ ਨੇ, ਇਹਨਾਂ ਨੂੰ ਇਸ ਜੰਜਾਲ ਵਿੱਚੋਂ ਕੱਢ ਕੇ ਇਹਨਾਂ ਦੀ ਖੁਸ਼ਹਾਲ ਜ਼ਿੰਦਗੀ ਬਣਾਈ ਜਾਵੇ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਪ੍ਰਧਾਨ ਹੈ ਨਗਰ ਕੌਂਸਲ ਦਾ, ਉਹ ਕਾਂਗਰਸੀ ਹੈ। ਜਿਹੜਾ 3 ਨੰਬਰ ਵਾਰਡ ਦਾ ਐਮਸੀ ਹੈ, ਉਹ ਵੀ ਕਾਂਗਰਸੀ ਹੈ। ਜਿਹੜਾ ਵਾਰਡ ਨੰਬਰ 12 ਦਾ ਐਮਸੀ ਹੈ, ਉਹ ਵੀ ਕਾਂਗਰਸੀ ਹੈ। ਬਹੁਤ ਦੁਖੀ ਨੇ ਲੋਕ। ਤੁਸੀਂ ਇਹ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ ਵਾਰਡ ਨੰਬਰ 12 'ਚ, ਵਾਰਡ ਨੰਬਰ 3 'ਚ, ਇਸ ਤਰ੍ਹਾਂ ਹੀ ਵਾਰਡ ਨੰਬਰ 12 'ਚ, ਵਾਰਡ ਨੰਬਰ 10 'ਚ ਲੋਕਾਂ ਦਾ ਇੰਨਾ ਇਕੱਠ ਹੋ ਰਿਹਾ। ਲੋਕ ਇਸ ਕਾਂਗਰਸ ਦੇ ਜਿਹੜੇ ਆਮ ਆਪਣੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਜਾਂ ਜਿਹੜੇ ਐਮਸੀ ਨੇ, ਉਹ ਇੰਨਾ ਦੁਖੀ ਪਰੇਸ਼ਾਨ ਕਰਿਆ ਹੈ ਲੋਕਾਂ ਨੂੰ ਵੀ ਇਹ ਲੋਕਾਂ ਦਾ ਤੁਸੀਂ ਜਿਹੜਾ ਇਕੱਠ ਦੇਖ ਰਹੇ ਹੋ, ਇਹ ਉਹਨਾਂ ਤੋਂ ਦੁਖੀ ਹੋ ਕੇ ਲੋਕ ਇਕੱਠੇ ਹੋ ਰਹੇ ਨੇ। ਲੋਕਾਂ ਦੇ 5 ਸਾਲ 'ਚ ਇਹ ਪ੍ਰਧਾਨ ਹੁਣ 6 ਮਹੀਨੇ, 4.5 ਸਾਲ 'ਚ ਇਸ ਪ੍ਰਧਾਨ ਨੇ, ਬਿਲਕੁਲ ਨਿਕੰਮਾ ਪ੍ਰਧਾਨ ਹੈ, ਇਹਨੇ 4.5 ਸਾਲ 'ਚ ਕੋਈ ਕੰਮ ਨਹੀਂ ਕੀਤਾ। ਇੱਥੇ 3 ਨੰਬਰ ਵਾਰਡ 'ਚ ਅਸੀਂ ਦੇਖ ਰਹੇ ਹਾਂ, ਇੰਨਾ ਹਾਲਾਤ ਮਾੜੇ ਨੇ, ਪਾਣੀ ਲੋਕਾਂ ਦੇ ਗੋਡੇ ਗੋਡੇ। ਅਸੀਂ ਗਲੀਆਂ ਚੈੱਕ ਕੀਤੀਆਂ, ਭੈਣ ਜੀ ਨੇ ਭੇਜਿਆ, MLA ਨੀਨਾ ਮਿੱਤਲ ਜੀ ਨੇ, ਅਸੀਂ ਉਰੇ ਗਲੀਆਂ ਚੈੱਕ ਕੀਤੀਆਂ, ਨਾਲੇ ਉਰੇ ਮੱਛਰ ਮੱਖੀ ਪੈਦਾ ਹੋ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਹਰ ਵਾਰ ਇਹ ਵਿਤਕਰਾ ਕਰਦੇ ਨੇ ਜਿਹੜੇ ਜਿਹੜੇ ਗਰੀਬ ਲੋਕ ਨੇ ਜਾਂ ਜਿਹੜੇ ਮੀਡੀਅਮ ਲੋਕ ਨੇ, ਉਹਨਾਂ ਨਾਲ ਹਰ ਵਾਰੀ ਇਹ ਜਿਹੜੇ ਕਾਂਗਰਸੀ ਹੈ ਗੁੰਮਰਾਹ ਕਰਕੇ ਵੋਟਾਂ ਲੈ ਜਾਂਦੇ ਨੇ ਤੇ ਕੰਮ ਇਹਨਾਂ ਨੇ ਬਿਲਕੁਲ ਡੱਕਾ ਤੋੜ ਕੇ ਨਹੀਂ ਕੀਤਾ।
ਤੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਹੁਣ ਤੱਕ ਸ਼ਾਮਲ ਹੋ ਚੁੱਕੇ ਆਮ ਆਦਮੀ ਪਾਰਟੀ?
ਇਹ ਸੈਂਕੜਾ ਪਰਿਵਾਰ ਜਿਹੜਾ ਹੈਗਾ, ਇਹ ਆਮ ਆਦਮੀ ਪਾਰਟੀ ਜਿਹੜੇ ਜੁਆਇਨ ਕੀਤੀ ਹੈ, ਅਕਾਲੀ ਕਾਂਗਰਸੀ ਛੱਡ ਕੇ, ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸ਼ਮੂਲੀਅਤ ਕੀਤੀ ਹੈ, ਚਾਹੇ ਉਹ ਸਾਡੀ ਭੈਣ ਵਾਰਡ ਨੰਬਰ 10 ਤੋਂ ਹੈ, ਬੜਾ ਤਕੜਾ ਜਥਾ ਲੈ ਕੇ ਉਹ ਸ਼ਮੂਲੀਅਤ ਕਰ ਗਏ ਨੇ। ਇਸ ਤਰ੍ਹਾਂ ਹੀ ਸਾਡਾ ਵੀਰ ਗੋਲਡੀ ਹੈ ਵਾਰਡ ਨੰਬਰ 9 ਤੋਂ, ਉਹ ਬਹੁਤ ਹੀ ਵੱਡਾ ਜਥਾ ਲੈ ਕੇ, ਬੜੇ ਵੱਡੇ ਪਰਿਵਾਰ ਲੈ ਕੇ ਉਸ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰ ਗਏ ਨੇ। ਇਸ ਤਰ੍ਹਾਂ ਹੀ ਸਾਡੀ ਐਕਸ ਐਮਸੀ ਭੈਣ ਨੀਨਾ, ਆਪਣੇ ਭੈਣ ਨਿੰਮੋ ਦੇਵੀ ਤੇ ਉਹਨਾਂ ਦੇ ਪਤੀ ਵਿਜੇ ਕੁਮਾਰ ਜੀ, ਉਹ ਵੀ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੇ ਤੇ ਭੈਣ ਨੀਨਾ ਮਿੱਤਲ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ 'ਚ, ਉਹ ਤੋਂ ਲੋਕ ਬੜੇ ਖੁਸ਼ ਨੇ। ਲੋਕਾਂ ਨੂੰ ਰਾਹਤ ਮਿਲੀ ਹੈ, ਲੋਕਾਂ ਦੇ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਬਚੇ ਨੇ। ਹੁਣ ਲੋਕਾਂ ਨੂੰ ਨਸ਼ਾ ਬਿਲਕੁਲ ਲੱਭਿਆ ਵੀ ਨਹੀਂ ਲੱਭਦਾ। ਇਸ ਕਰਕੇ ਸਾਰੇ ਹੀ ਸ਼ੁਕਰਗੁਜ਼ਾਰ ਹਾਂ ਅਸੀਂ ਜਿੰਨੇ ਇਲਾਕੇ ਦੇ ਆ, ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦਾ ਤੇ ਭੈਣ ਨੀਨਾ ਮਿੱਤਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ।
ਹਾਂਜੀ, ਤੁਸੀਂ ਪਹਿਲਾਂ ਕਿਹੜੀ ਪਾਰਟੀ ਨਾਲ ਸੰਬੰਧਿਤ ਸੀਗੇ?
ਪਹਿਲਾਂ ਕਾਂਗਰਸ ਪਾਰਟੀ ਸੀਗੇ ਜੀ।
ਤੇ ਕਿਉਂ ਛੱਡੀ ਕਾਂਗਰਸ ਪਾਰਟੀ?
ਦੇਖੋ, ਕਿਸੇ ਦੀ ਮਜਬੂਰੀ ਹੁੰਦੀ ਆ, ਬੰਦਾ ਕੋਈ ਖੁਸ਼ੀ ਨਾਲ ਜਾਂਦਾ ਨਹੀਂ, ਮਜਬੂਰਨ ਬੰਦਾ ਜਾਂਦਾ ਹੈਗਾ ਜਦੋਂ ਉਹਦਾ ਕੋਈ ਮਾਨ ਸਤਿਕਾਰ ਨਹੀਂ ਹੁੰਦਾ ਜਾਂ ਕੋਈ ਉਹਦੇ ਕੰਮ ਵਾਰਡ ਦੇ ਵਿੱਚ ਨਹੀਂ ਹੁੰਦੇ ਸਹੀ ਤਰੀਕੇ ਨਾਲ। ਪਰ ਕਾਂਗਰਸ ਪਾਰਟੀ ਦੇ ਵਿੱਚ ਥੋੜਾ ਜਿਹਾ ਕੰਮ ਅਸੀਂ ਆਪਣੇ ਜ਼ੋਰੀ ਕਰਾਏ ਆ ਔਰ ਮਤਲਬ ਕਿ ਜਿੰਨੀ ਰਿਸਪੈਕਟ ਮਿਲਣੀ ਚਾਹੀਦੀ ਸੀਗੀ, ਉਹ ਮਿਲੀ ਨਹੀਂ ਸਾਨੂੰ।
ਕੀ ਕਾਰਨ ਹੈ, ਕਿਉਂ ਨਹੀਂ ਮਿਲੀ?
ਕਾਰਨ ਹੁਣ ਪਤਾ ਕਿਆ ਜੀ, ਜਦੋਂ ਕੋਈ ਆਪਣੇ MLA ਪਾ ਜਾਂਦੇ ਸੀਗੇ ਜੀ, ਹਾਂਜੀ ਹਾਂਜੀ, ਫਿਰ ਜਦੋਂ ਕੋਈ ਗੱਲ ਕਹਿ ਦਈਏ ਜੀ ਵੀ ਛੋਟੀਆਂ ਗੱਲਾਂ ਛੋਟੀਆਂ ਗੱਲਾਂ ਕਰਦੇ ਹੋ ਜੀ ਤੁਸੀਂ ਤੇ ਇਹ ਕਰਨੇ ਨਹੀਂ ਚਾਹੀਦੀਆਂ। ਮੈਂ ਕਿਹਾ ਚਲੋ ਹੁਣ ਤੁਸੀਂ ਕਹਿ ਰਹੇ ਵੀ ਛੋਟੀਆਂ ਗੱਲਾਂ, ਸਾਡੇ ਲਈ ਤਾਂ ਬੜੀਆਂ ਗੱਲਾਂ ਜੀ।
ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮਹਿਸੂਸ ਤਾਂ ਹੁਣ ਦੇਖੋ, ਜਿਹੜੀ ਇਹ ਪਾਰਟੀ ਨੂੰ ਅਸੀਂ ਜੁਆਇਨ ਕੀਤਾ ਜੀ, ਇਹਨਾਂ ਦੇ ਕੰਮ ਦੇਖੇ ਜੀ। ਭਗਵੰਤ ਮਾਨ ਨੇ ਅੱਜ ਜੋ ਮੁਹਿੰਮ ਚਲਾਈ ਦੀ ਹੈ ਜੀ ਨਸ਼ਿਆਂ ਵਿਰੁੱਧ, ਉਹ ਬਹੁਤ ਵਧੀਆ ਚਲਾਈ ਹੈ ਜੀ, ਤੇ ਜਿਹੜੀ ਅੱਜ ਉਹਨਾਂ ਦੀ ਸਥਿਤੀ ਆ ਬੜੀ ਸਟਰੋਂਗ ਆ ਔਰ ਬੜੇ ਤਰੀਕੇ ਨਾਲ, ਬੜੇ ਹੀ ਮਤਲਬ ਕਿ ਤਹਿ ਦਿਲ ਨਾਲ ਉਹ ਮਤਲਬ ਕੰਮ ਕਰ ਰਹੇ ਨੇ ਆਪਣੇ ਆਪਣੇ ਸਟੇਟ ਦਾ ਜੀ। ਵਾਰਡ ਦੇ ਵਿੱਚ ਬਹੁਤ ਬੁਰੀ ਹਾਲਤ ਹੈ ਜੀ। ਮੈਂ ਕਿਹਾ ਅਸੀਂ ਆਪਣੇ, ਮੈਂ ਪਹਿਲੇ ਹੀ ਦੱਸ ਕੇ ਗਿਆ ਸੀ ਵੀ ਇਸ ਵਾਰਡ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਰਹਿੰਦੇ ਸ਼ਰਮ ਆ ਰਹੀ ਹੈ। ਕੋਈ ਕੱਲ ਨੂੰ ਕੋਈ ਮਹਿਮਾਨ ਆਉਂਦਾ ਸਾਡਾ ਜਾਂ ਅਸੀਂ ਆਪਣੇ ਆਪ ਗਲੀ ਚ ਨੂੰ ਲੰਘਦੇ ਨਹੀਂ, ਮਤਲਬ ਕਿ ਨੱਕ ਬੰਦ ਕਰਕੇ ਲੰਘਣੇ ਪੈਂਦਾ ਜੀ। ਅੱਜ MLA ਸਾਹਿਬ ਨੂੰ ਮੈਂ ਆਪਣੇ ਘਰ ਲਿਜਾਣਾ ਸੀਗਾ, ਪਰ ਇਸ ਮਜਬੂਰਨ ਕਰਕੇ ਨਹੀਂ ਲਿਜਾ ਸਕਦੇ ਕਿ ਗਲੀ ਦੀ ਇੰਨੀ ਹਾਲਤ ਖਸਤਾ ਹੁੰਦੀ ਹੈ। ਜੇ ਅਗਰ ਸਾਨੂੰ ਕੋਈ ਚਾਨਣ ਦੇ ਗਿਆ, ਅਸੀਂ ਤਾਂ ਹੀ ਇਹਨਾਂ ਨੂੰ ਜੁਆਇਨ ਕੀਤਾ ਜੀ ਔਰ ਕਰਨਗੇ।
ਤੁਹਾਡੇ ਵਾਰਡ 'ਚ ਵੀ ਅੱਜ ਕੰਮ ਸ਼ੁਰੂ ਹੋਏ, ਕਿਸ ਤਰ੍ਹਾਂ ਦੇ ਕੰਮ ਸ਼ੁਰੂ ਹੋਏ?
ਸਾਡੇ ਵਾਰਡ 'ਚ ਦੋ ਗਲੀਆਂ ਦਾ ਉਦਘਾਟਨ ਕੀਤਾ ਹੈ ਜੀ। ਹਾਂਜੀ, ਬਹੁਤ ਦੇਰ ਦੇ ਰੁਕੇ ਪਏ ਸੀਗੇ ਕੰਮ। ਜਦੋਂ ਦੀ ਅਸੀਂ ਆਮ ਪਾਰਟੀ ਜੁਆਇਨ ਕੀਤੀ ਹੈ, ਉਦੋਂ ਦੇ ਸਾਡੇ ਸਾਰੇ ਕੰਮ ਹੋਣ ਲੱਗ ਗਏ। ਸਾਨੂੰ ਬੜੀ ਖੁਸ਼ੀ ਹੈ, ਮਹੱਲਾ ਵਾਸੀਆਂ ਨੂੰ ਬੜੀ ਖੁਸ਼ੀ ਹੈ।
ਕਿੰਨੇ ਸਮੇਂ ਬਾਅਦ ਜਿਹੜੇ ਕੰਮ ਸ਼ੁਰੂ ਹੋਏ?
ਇਹ ਬਹੁਤ ਦੇਰ ਬਾਅਦ ਤੋਂ ਹੋਇਆ ਜੀ, 2-3 ਸਾਲਾਂ ਤੋਂ ਕੰਮ ਰੁਕੇ ਪਏ ਸੀਗੇ ਸਾਡੇ ਤੇ ਹੁਣ ਸਾਡੇ ਕੰਮ ਹੋਣ ਲੱਗੇ।
ਪਹਿਲਾਂ ਚੋਈ ਦੀ ਵੀ ਸਮੱਸਿਆ ਸੀ ਜੋ MLA ਸਾਹਿਬ ਦੀ ਦਖਲਅੰਦਾਜ਼ੀ ਤੋਂ ਬਾਅਦ ਸਹੀ ਹੋਏ, ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ, ਉਹ ਜਦੋਂ ਅਸੀਂ ਉਹ ਕੀਤਾ ਸੀਗਾ ਜੀ, ਉਸ ਤੋਂ ਬਾਅਦ ਫਿਰ ਚੋਈ ਦੀ ਸਫਾਈ ਹੋਈ। ਸਾਡੇ ਤਕਰੀਬਨ ਤਕਰੀਬਨ ਸਾਰੇ ਕੰਮ ਉਦੋਂ ਦੇ ਸ਼ੁਰੂ ਹੋ ਹੀ ਗਏ।